ਪਿੱਛੇ ਆ ਜਾਓ ਮਾੜਾ ਜਿਹਾ।
ਸਾਰੀ ਧਿਰਾਂ ਨੂੰ ਬੇਨਤੀ ਹੈ ਕਿ ਸਾਨੂੰ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇ। ਬੈਠੋ ਬੈਠੋ, ਪ੍ਰਧਾਨ ਸਾਹਿਬ, ਕੌਂਸਲ ਸਾਹਿਬ, ਬੈਠੋ ਪਲੀਜ਼। ਸਾਰਿਆਂ ਨੂੰ ਬੇਨਤੀ ਹੈ ਕਿ ਬੈਠ ਜਾਓ।
कौन फर्दर उसका नया कैंडिडेट कौन रहेगा, वो सभी अभी समय है। और कहीं ना कहीं इस चर्चा के दौरान जो हम बात करना चाहते हैं, वो संगठन को कैसे मजबूत कर सकते हैं और चुनाव के आगे की तैयारी कैसे कर सकते हैं, ये सिर्फ और सिर्फ उसी तक केंद्रित रहेगा।
ਕੱਲ ਰਾਹੁਲ ਗਾਂਧੀ ਨੂੰ ਮੰਦਿਰ ਦੇ ਅੰਦਰ ਨਹੀਂ ਜਾਣ ਦਿੱਤਾ ਗਿਆ, ਕਿਵੇਂ ਦੇਖਦੇ ਹੋ? ਇੱਕ ਪਾਸੇ ਮੰਦਿਰ ਦਾ ਉਦਘਾਟਨ ਸੀ, ਦੂਜੇ ਪਾਸੇ ਰਾਹੁਲ ਗਾਂਧੀ ਨੂੰ ਬਾਹਰ ਹੀ ਰੋਕ ਦਿੱਤਾ ਗਿਆ।
ये सरासर, जैसा हम पहले भी कहते आए हैं, लोकतंत्र की हत्या की जा रही है। एक व्यक्ति का हक होता है और खास तौर पर जब उसे इनवाइट किया गया है, उसके बावजूद भी अगर मंदिर जैसी पवित्र जगह पे भी जाने से रोका जा रहा है, तो कहीं ना कहीं इसमें जो हम राजनीति की बू पहले से देख रहे थे, वो सामने आ गई है।
ਨਵਜੋਤ ਸਿੰਘ ਸਿੱਧੂ ਪਟਿਆਲੇ ਨੇ, ਪਰ ਉਹ
ਸਰ, ਨਵਜੋਤ ਸਿੰਘ ਸਿੱਧੂ ਪटियाला के हैं।
आज मैंने कहा पहले कि
ਰਸਤਾ ਛੱਡ, ਰਸਤਾ ਛੱਡ ਦੇ, ਰਸਤਾ।
ਪ੍ਰਧਾਨ ਜੀ, ਇੱਕ ਮਿੰਟ।
ਯਾਰ, ਇੱਕ ਮਿੰਟ ਰੁਕ ਜਾ ਯਾਰ। ਅਵਿਨਾਸ਼ ਯਾਰ, ਮੋਢੇ ਦੇ ਉੱਤੇ
ਇੱਕ ਮਿੰਟ, ਇੱਕ ਮਿੰਟ ਯਾਰ, ਨੀਚੇ ਰੱਖ ਲਓ ਯਾਰ।
ਮੋਢੇ ਤੇ ਹੱਥ ਲਾ।
ਥੋੜਾ ਥੋੜਾ ਉਹ ਨੀਚੇ ਰੱਖ ਲਓ ਯਾਰ, ਮਾੜਾ ਜਿਹਾ ਨੀਚੇ ਰੱਖ ਲਓ।
ਸਾਈਡ ਤੇ ਤਾਂ ਹੋ, ਤੁਸੀਂ ਖੜੇ ਆ, ਉਹਨਾਂ ਦੀ ਵਾਈਡ ਕਰਨੀ।
ਸਰ, ਕੀ ਮੁੱਦੇ ਚੱਕੋਗੇ, ਕਿਸ ਤਰੀਕੇ ਦੀ ਰੂਪਰੇਖਾ ਤਿਆਰ ਹੈ ਮੀਟਿੰਗ?
ਦੇਖੋ ਜੀ, ਇਹ ਲੋਕ ਸਭਾ ਦੀ ਐਕਸਟੈਂਡਡ ਮੀਟਿੰਗ ਹੈ। ਇਹਦੇ ਵਿੱਚ ਤਮਾਮ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਪਹਿਲੀ ਕਤਾਰ ਦੇ ਵਰਕਰ ਸਾਥੀ ਨੇ, ਉਹ ਅੱਜ ਇੱਥੇ ਪਹੁੰਚੇ ਨੇ। ਖੁੱਲੀ ਚਰਚਾ, ਇਹਦੇ ਤੇ ਆਪਣਾ ਆਪਣਾ ਵਿਚਾਰ ਰੱਖਣਗੇ। ਉਸ ਤੋਂ ਬਾਅਦ ਦਿਸ਼ਾ ਨਿਰਦੇਸ਼ ਸਾਡੇ ਜਿਹੜੇ ਇੰਚਾਰਜ ਹੈ ਉਹ ਦੇਣਗੇ ਕਿ ਆਉਣ ਵਾਲੇ ਸਮੇਂ 'ਚ ਅਸੀਂ ਕਿਸ ਪ੍ਰਕਾਰ ਅਸੀਂ ਲੋਕ ਸਭਾ ਦੀਆਂ ਚੋਣਾਂ ਦੀ ਤਿਆਰੀ ਕਰਨੀ ਹੈ ਔਰ ਕਿਸ ਪ੍ਰਕਾਰ ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਹੈ। ਸੋ ਇਹ ਦੋ ਲੋਕ ਸਭਾ ਦੀ ਅੱਜ ਮੀਟਿੰਗ ਹੈ। ਇਸ ਤੋਂ ਬਾਅਦ ਸੰਗਰੂਰ ਰੱਖੀ ਹੈ, ਫਿਰ ਕੱਲ ਨੂੰ ਜਲੰਧਰ ਤੇ ਹੁਸ਼ਿਆਰਪੁਰ ਹੈ, ਫਿਰ ਪਰਸੋਂ ਅਨੰਦਪੁਰ ਸਾਹਿਬ ਤੇ ਰੋਪੜ ਹੈ। 6 ਲੋਕ ਸਭਾ ਇਸੇ ਤਰ੍ਹਾਂ ਅਸੀਂ ਕਰ ਰਹੇ ਹਾਂ। ਸੋ ਲੋਕਾਂ ਦੀ ਗੱਲਬਾਤ ਪਤਾ ਲੱਗੇਗੀ। ਨਿਚਲੇ ਸਤਰ ਦਾ ਜਿਹੜਾ ਪਹਿਲੀ ਕਤਾਰ ਦਾ ਵਰਕਰ ਆ, ਉਹ ਆਲ ਇੰਡੀਆ ਜਿਹੜਾ ਇੰਚਾਰਜ ਹੈ ਉਹਨੂੰ ਪਹਿਲੀ ਵਾਰੀ ਮਿਲੇਗਾ।
ਦੂਰੋਂ ਦੂਰੋਂ ਲੀਡਰਸ਼ਿਪ ਪਹੁੰਚੀ ਹੈ, ਪਰ ਮੌਜੂਦਾ ਪਟਿਆਲੇ ਦੀ ਗੱਲ ਕਰੀਏ ਤਾਂ ਨਵਜੋਤ ਸਿੰਘ ਸਿੱਧੂ ਨਹੀਂ ਹਾਜ਼ਰ ਹੋਏ, ਕੀ ਕਾਰਨ ਕੀ?
ਉਹ ਯਾਰ, ਮੇਰੀ ਤੁਹਾਨੂੰ ਬੇਨਤੀ ਹੈ, ਨਵਜੋਤ ਸਿੰਘ ਸਿੱਧੂ ਪਟਿਆਲੇ ਦੇ ਹੈ, ਅੰਮ੍ਰਿਤਸਰ, ਹੁਣ ਤੁਸੀਂ ਜੇ ਅੰਮ੍ਰਿਤਸਰ ਜਾਂਦੇ ਹੋ, ਉੱਥੇ ਵੀ ਇਹ ਗੱਲ ਪੁੱਛ ਲੈਂਦੇ ਹੋ। ਹੁਣ ਉਹ ਅੰਮ੍ਰਿਤਸਰ ਉਸ ਦਿਨ ਮੇਰੇ ਖਿਆਲ ਸੀਗੇ ਕਿ ਸਾਰੇ ਲੀਡਰ ਇੱਕ ਥਾਂ ਤੇ ਪਹੁੰਚਦੇ ਨਹੀਂ ਹੈ, ਬਾਕੀ ਇਹ ਪਟਿਆਲੇ ਵਾਲੇ ਸਾਰੇ ਲੀਡਰ ਪਹੁੰਚੇ। ਹੁਣ ਜਿਹੜਾ
ਕੀ ਉਹਨਾਂ ਨੂੰ ਨੋਟਿਸ ਜਾਊਗਾ, ਜਿਵੇਂ ਉਹ ਕਿਤੇ ਰੈਲੀ ਕਰ ਰਹੇ ਤੇ ਉੱਥੇ ਕਾਂਗਰਸ ਦੇ ਹੋਰ ਲੀਡਰ ਜਾ ਰਹੇ, ਉਹਨਾਂ ਨੂੰ ਨੋਟਿਸ ਹੋ ਰਿਹਾ?
ਉਹ ਬਈ, ਜਿਹੜਾ ਜਿਹੜਾ ਗਲਤੀ ਕਰੂਗਾ ਜਾਂ ਜਿਹੜਾ ਗਲਤੀ ਕਰ ਰਿਹਾ, ਨੋਟਿਸ ਨਹੀਂ ਜਾਊਗਾ, ਕੱਢ ਕੇ ਬਾਹਰ ਮਾਰਾਂਗੇ।
ਜਿਹੜਾ ਵੀ ਪਾਰਟੀ 'ਚ ਖਰਾਬੀ ਕਰੂਗਾ, ਉਹਨੂੰ ਕੇਵਲ ਨੋਟਿਸ ਨਹੀਂ ਜਾਊਗਾ, ਉਹ ਬਾਹਰ ਵੀ ਕੱਢਾਂਗੇ।
ਚੇਤਾਵਨੀ ਉਹਨਾਂ ਲੀਡਰ ਨੂੰ ਵੀ ਹੈ ਜੀ ਜਿਹੜੇ ਰੈਲੀਆਂ?
ਐਵਰੀਬਾਡੀ ਹੈ, ਮੈਨੂੰ ਵੀ ਹੈ ਚੇਤਾਵਨੀ। ਅਗਰ ਮੈਂ ਕੁਝ ਗਲਤ ਕਰਾਂਗਾ, ਪਾਰਟੀ ਤੋਂ ਵੱਡਾ ਕੋਈ ਨਹੀਂ ਹੈ। ਜਿਹਨੇ ਆਪਦਾ ਕੰਮ ਚਲਾਉਣਾ, ਉਹ ਕੱਲਾ ਬਿਨਾਂ ਪੰਜੇ ਦਾ ਨਿਸ਼ਾਨ ਲਾ ਕੇ ਚਲਾ ਲੇ, ਬਿਨਾਂ ਕਾਂਗਰਸ ਦੇ ਪਲੇਟਫਾਰਮ ਤੋਂ ਚਲਾ ਲੇ, ਕਿਸੇ ਨੇ ਵੀ ਚਲਾਉਣਾ ਹੈ। ਸੋ ਕਾਂਗਰਸ ਦੀ ਖਰਗੇ ਸਾਹਿਬ ਨੇ ਆਦੇਸ਼ ਦਿੱਤੇ ਆ ਵੀ ਜਿੰਨਾ ਚਿਰ ਬੰਦਾ ਕਾਂਗਰਸ 'ਚ ਹੈ, ਉਹ ਆਪਣੇ ਨਿੱਜੀ ਵਿਚਾਰ ਨਹੀਂ ਰੱਖ ਸਕਦਾ।
ਇੱਕ ਪਾਸੇ
ਜੇ ਨਿੱਜੀ ਵਿਚਾਰ ਰੱਖਣੇ ਆ ਕਿਸੇ ਵਿਅਕਤੀ ਨੇ, ਤਾਂ ਉਹ ਕੱਲਾ ਮੰਚ ਤੇ ਚੜ੍ਹ ਕੇ ਆਪਦੇ ਨਿੱਜੀ ਵਿਚਾਰ ਰੱਖਦੇ, ਪਾਰਟੀ ਤੋਂ ਪਾਸੇ ਹੋ ਕੇ। ਮੈਂ ਕਿੱਦਾਂ, ਮੇਰੇ ਮਨ 'ਚ ਕਈ ਵਿਚਾਰ ਨੇ ਤੁਹਾਡੇ ਪ੍ਰਤੀ, ਪਰ ਮੈਂ ਬਤੌਰ ਪ੍ਰਧਾਨ ਪਲੇਟਫਾਰਮ ਤੇ ਹੀ ਗੱਲ ਕਰ ਸਕਦਾ, ਅੰਦਰ ਬੈਠ ਕੇ ਆਪਦੇ ਨਿੱਜੀ ਵਿਚਾਰਾਂ ਨੂੰ ਖਰਗੇ ਸਾਹਿਬ ਕੋਲ ਦੱਸ ਸਕਦਾ ਮੈਂ। ਯਾਰ, ਫੈਸਲਾ ਕੋਈ ਰਹਿ ਗਿਆ? ਪਰਨੀਤ ਕੌਰ ਜੀ ਨੂੰ ਸਸਪੈਂਡ ਕੀਤਾ ਪਿਆ ਹੈ। ਸਸਪੈਂਡ ਤੇ ਕੱਢਣ 'ਚ ਕੋਈ ਫਰਕ ਹੁੰਦਾ ਹੈ? ਆਲਰੇਡੀ ਫੈਸਲਾ ਹੈਗਾ ਹੈ, ਬਹੁਤ ਸਤਿਕਾਰਯੋਗ ਨੇ ਪਰਨੀਤ ਕੌਰ ਜੀ। ਤੁਸੀਂ ਜੋ ਪੁੱਛਣਾ ਚਾਹੁੰਦੇ ਹੋ, ਪਰਨੀਤ ਕੌਰ ਜੀ ਪਟਿਆਲਾ ਦੀ ਉਮੀਦਵਾਰ ਨਹੀਂ ਹੋਣਗੇ।
ਜੀ, ਅਗਲਾ ਕੌਣ ਹੋ ਸਕਦਾ ਚਿਹਰਾ ਜੀ?
ਇਹ ਤਾਂ ਉਹ ਦਿੱਲੀ।